ਪਿਛਲੇ ਤਿੰਨ ਚਾਰ ਤਰੀਕ ਨੂੰ ਨੋਮੀਨੇਸ਼ਨ ਫਾਈਲ ਦਾ ਲਾਸਟ ਦਿਨ ਸੀਗਾ ਤੇ ਅੱਜ ਵਿਦਡਰਾਲ ਦਾ ਲਾਸਟ ਡੇ ਹੈ। ਬਹੁਤ ਸਾਰੀਆਂ ਕੰਪਲੇਂਟਸ ਹੈ ਪੰਜਾਬ ਭਰ ਦੇ ਵਿੱਚੋਂ ਕਿ ਪੇਪਰ ਬਿਨਾਂ ਕਾਰਨ ਰਿਜੈਕਟ ਹੋਏ ਆ। ਸਾਡੇ ਭਾਰਤੀ ਜਨਤਾ ਪਾਰਟੀ ਦੇ ਤਾਂ ਘੱਟੋ ਘੱਟ ਪੰਜਾਹ ਪਰਸੈਂਟ ਜਿਹੜੇ ਸਰਪੰਚ ਤੇ ਪੰਚ ਲੜਦੇ ਆ, ਉਹਨਾਂ ਦੇ ਬਿਨਾਂ ਕਾਰਨ ਪੇਪਰਾਂ ਤੇ ਕੋਈ ਨਾ ਕੋਈ ਉਹਨਾਂ ਦੇ ਕਾਗਜ਼ਾਂ ਦੇ ਵਿੱਚ ਦਖਲਅੰਦਾਜ਼ੀ ਕਰਕੇ ਬਿਨਾਂ ਰੀਜ਼ਨ ਉਹਨਾਂ ਨੂੰ ਰਿਜੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਮੈਂ ਖੁਦ ਆਪਣਾ ਜਿਸ ਤਰ੍ਹਾਂ ਗਿੱਲ ਹਲਕਾ ਹੈਗਾ ਲੁਧਿਆਣਾ ਦੇ ਵਿੱਚ, ਪੰਚਾਇਤਾਂ ਦੇ ਪੰਚਾਂ ਸਰਪੰਚਾਂ ਨੂੰ ਮਿਲ ਕੇ ਆਇਆ, ਬਹੁਤ ਜ਼ਿਆਦਾ ਧਾਂਦਲੇਬਾਜ਼ੀ ਹੈ ਔਰ ਉਹ ਆਪਣੇ ਲਾਏ ਹੋਏ ਆ ਰਿਟਰਨਿੰਗ ਅਫਸਰ। ਮੈਂ ਸਮਝਦਾ ਹੈਗਾ ਕਿ ਬਹੁਤ ਜ਼ਰੂਰੀ ਹੈਗੇ ਆ, ਰਿਟਰਨਿੰਗ ਅਫਸਰਾਂ ਦੀ ਵੱਡੀ ਗਿਣਤੀ ਦੀ ਲੋੜ ਹੈ, ਪਰ ਉਹਨਾਂ ਨੂੰ ਕੋਈ ਬਰੀਫਿੰਗ ਨਹੀਂ, ਉਹਨਾਂ ਨੂੰ ਕੋਈ ਟ੍ਰੇਨਿੰਗ ਨਹੀਂ, ਉਹਨਾਂ ਨੂੰ ਕੋਈ ਲਿਖਤੀ ਹਦਾਇਤਾਂ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਣ ਬੁੱਝ ਕੇ ਇਹੋ ਜਿਹਾ ਮਾਹੌਲ ਕ੍ਰੀਏਟ ਕਰ ਦਿੱਤਾ ਹੈਗਾ ਕਿ ਬਈ ਆਪਣਾ ਜਿਹਨੂੰ ਮਰਜ਼ੀ ਰਿਜੈਕਟ ਕਰੋ, ਜਿਹਨੂੰ ਮਰਜ਼ੀ ਐਕਸੈਪਟ ਕਰੋ। ਹੋਰ ਤਾਂ ਹੋਰ ਜਿਹੜੇ ਲੋਕੀ ਆਪਣਾ ਫਾਈਟ ਦੇ ਸਕਦੇ ਆ, ਚੰਗਾ ਵਧੀਆ ਫਾਈਟ ਦੇ ਸਕਦੇ ਆ, ਉਹਨਾਂ ਨੂੰ ਹਰ ਉਹਨਾਂ ਦੀਆਂ ਫਾਈਲਾਂ ਫਾੜੀਆਂ ਜਾ ਰਹੀਆਂ, ਉਹਨਾਂ ਦੀਆਂ ਆਪਣਾ ਰਿਜੈਕਸ਼ਨ ਦੇ ਵਾਸਤੇ ਦਬਾਅ ਪਾਇਆ ਜਾਂਦਾ, ਉਹਨਾਂ ਦੇ ਉੱਤੇ ਆਪਣਾ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਹੋਰ ਤਾਂ ਹੋਰ ਪੈਸਿਆਂ ਦੀ ਵੀ ਆਫਰ ਕੀਤੀ ਜਾਂਦੀ ਹੈਗੀ ਆ। ਆ ਮੈਨੂੰ ਹੁਣੇ ਘੰਟਾ ਕੁ ਪਹਿਲਾਂ ਇੱਕ ਆਪਣਾ ਜਰਖੜ ਪਿੰਡ ਹੈਗਾ, ਬੜਾ ਭਾਰੀ ਪਿੰਡ ਹੈ, ਅਕੈਡਮੀ ਚੱਲਦੀ ਸਪੋਰਟਸ ਦੀ, ਉੱਥੋਂ ਦੇ ਇੱਕ ਬਹੁਤ ਵੱਡੇ ਬੰਦੇ ਦਾ ਫੋਨ ਆਇਆ, ਮੇਰਾ ਨੋਨ ਹੈ ਕਿਉਂਕਿ ਮੈਂ ਇਲੈਕਸ਼ਨ ਲੜਿਆ, ਕਿ ਜੀ ਅਸੀਂ ਪੰਜ ਲੱਖ ਰੁਪਈਆ ਦੇ ਦਿੰਦੇ ਹਾਂ B J P ਦੇ ਕੈਂਡੀਡੇਟ ਨੂੰ, ਇਹਨੂੰ ਕਹੋ ਬੈਠ ਜਾਏ, ਤੁਹਾਡੀ ਅਸੀਂ ਮਦਦ ਕਰਾਂਗੇ। ਇਹ ਤਰੀਕਾ ਹੈਗਾ ਦੱਸੋ? ਜਦੋਂ ਪੰਚ ਜਦੋਂ ਕਿ ਪੰਜਾਬ ਸਰਕਾਰ ਕਹਿੰਦੀ ਆ ਅਸੀਂ ਬਿਨਾਂ ਸਿੰਬਲ ਤੋਂ ਇਲੈਕਸ਼ਨ ਲੜਨੇ ਆ, ਅਸੀਂ ਰੂ ਆਪਣਾ ਗਰਾਸ ਰੂਟ ਡੈਮੋਕ੍ਰੇਸੀ ਨੂੰ ਸਟਰੋਂਗ ਕਰਨਾ ਹੈਗਾ ਆ, ਲੇਕਿਨ ਅਸਲੀਅਤ ਇਹਦੇ ਸੌ ਪਰਸੈਂਟ ਉਲਟ ਹੈ। ਤੇ ਮੈਂ ਸਮਝਦਾ ਹੈਗਾ ਕਿ ਵੀ ਇਹ ਆਪਣਾ ਜਲੂਸ ਕੱਢਿਆ ਪਿਆ ਇਹਨਾਂ ਨੇ ਸਾਰੀਆਂ ਪਾਰਟੀਆਂ, ਇਹ ਇਕੱਲੀ ਭਾਜਪਾ ਦੀ ਗੱਲ ਨਹੀਂ ਹੈ, ਅਕਾਲੀ ਦਲ ਵੀ ਵਿੱਚੇ ਹੀ ਆ, ਕਾਂਗਰਸ ਵੀ ਵਿੱਚੇ ਹੀ ਆ, ਤਰਾਹ ਤਰਾਹ ਕਰ ਰਹੇ ਆ। ਆ ਭੁੰਨਰ ਹੇੜੀ ਦੇ ਬੀਡੀਪੀਓ ਦੀਆਂ ਤੁਸੀਂ ਵਾਇਰਲ ਹੋਈਆਂ ਵੀਡੀਓ ਦੇਖੀਆਂ ਹੋਣੀਆਂ, ਕਿੱਦਾਂ ਉਹ ਗਾਲੀ ਗਲੋਚ ਕਰ ਰਿਹਾ ਹੈਗਾ, ਮਾਵਾਂ ਭੈਣਾਂ ਦੀਆਂ ਗਾਲੀਆਂ ਕੱਢ ਰਿਹਾ ਹੈਗਾ। ਕੀ ਇਹ ਤਰੀਕਾ ਹੈਗਾ ਦੱਸੋ? ਆਪਣਾ ਮੈਂ ਦੋ ਹਜ਼ਾਰ ਤਿੰਨ ਦੇ ਵਿੱਚ ਬਤੌਰ ਡਾਇਰੈਕਟਰ ਪੰਚਾਇਤ ਮੈਂ ਚੋਣਾਂ ਕਰਵਾਈਆਂ ਸੀਗੀਆਂ, ਇੱਕ ਸ਼ਿਕਾਇਤ ਨਹੀਂ ਆਈ, ਇੱਕ ਝਗੜਾ ਨਹੀਂ ਹੋਇਆ, ਇੱਕ ਆਪਣਾ ਕੋਈ ਕੁੱਟਮਾਰ ਨਹੀਂ ਹੋਈ। ਅੱਜ ਤੇ ਹਰੇਕ ਪਿੰਡ ਦੇ ਵਿੱਚ ਐਦਾਂ ਲੱਗਦਾ ਜਿਵੇਂ ਕੋਈ ਲੜਾਈ ਦਾ ਮਾਹੌਲ ਹੁੰਦਾ ਆ, ਗੋਲੀਆਂ ਚੱਲ ਰਹੀਆਂ, ਅਖਬਾਰਾਂ ਭਰੀਆਂ ਪਈਆਂ ਹੈਗੀਆਂ, ਮੀਡੀਆ ਭਰਿਆ ਪਿਆ ਹੈਗਾ, ਤੇ ਮਤਲਬ ਬਹੁਤ ਹੀ ਜ਼ਿਆਦਾ ਨਿਰਾਸ਼ਾ ਹੋ ਰਹੀ ਆ ਕਿ ਆਪਣਾ ਭਗਵੰਤ ਮਾਨ ਜੀ ਦੀ ਜਿਹੜੀ ਇਹ ਸਰਕਾਰ ਹੈਗੀ ਆ, ਇਹ ਆਪਣਾ ਘਾਣ ਕਰ ਰਹੀ ਆ ਲੋਕਤੰਤਰ ਦਾ, ਡੈਮੋਕ੍ਰੇਸੀ ਦਾ।
ਡਿਮਾਂਡ ਕੀ ਕੀਤੀ ਇਲੈਕਸ਼ਨ ਕਮਿਸ਼ਨ ਤੋਂ?
ਅਸੀਂ ਆਪਣਾ ਇਹ ਡਿਮਾਂਡ ਖਾਸ ਕਰਕੇ ਕੀਤੀ ਆ ਕਿ ਬਈ ਆਪਣਾ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਸੀਂ ਇੱਥੇ ਇੱਕ ਸੈੱਲ ਬਣਾ ਲਓ, ਆਪਣਾ ਅਫਸਰਾਂ ਦਾ ਬਣਾ ਲਓ, ਜਿਹੜੇ ਐਗਜ਼ਾਮਨ ਕਰਨ ਸਾਰੀਆਂ ਸ਼ਿਕਾਇਤਾਂ ਨੂੰ। ਅਸੀਂ ਸ਼ਾਮ ਤੱਕ ਸਾਰੀਆਂ ਸ਼ਿਕਾਇਤਾਂ ਇਕੱਠੀਆਂ ਕਰਕੇ ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਦੇਵਾਂਗੇ। ਜਿਹੜੀਆਂ ਸ਼ਿਕਾਇਤਾਂ ਦੇ ਵਿੱਚ ਇਹਨਾਂ ਨੇ ਰਿਜੈਕਸ਼ਨ ਬਿਨਾਂ ਵਜ੍ਹਾ ਕੀਤੀ ਆ, ਉਹਨਾਂ ਦੇ ਉੱਤੇ ਸਟੇ ਕੀਤਾ ਜਾਵੇ। ਦੇਖੋ, ਇਹ ਪਾਵਰ ਡੀਸੀ ਕੋਲ ਵੀ ਹੈ, ਇਹ ਪਾਵਰ ਸਟੇਟ ਇਲੈਕਸ਼ਨ ਕਮਿਸ਼ਨਰ ਕੋਲ ਵੀ ਆ, ਸਟੇਟ ਇਲੈਕਸ਼ਨ ਕਮਿਸ਼ਨ ਕੋਲ ਵੀ ਆ। ਜਿਨ੍ਹਾਂ ਜਿਨ੍ਹਾਂ ਸ਼ਿਕਾਇਤਾਂ ਦੇ ਵਿੱਚ ਸੌ ਪਰਸੈਂਟ ਸੱਚਾਈ ਹੈ ਔਰ ਕੋਈ ਤੁਕ ਨਹੀਂ ਬਣਦੀ ਰਿਜੈਕਸ਼ਨ ਦੀ। ਮੇਰੇ ਕੋਲ ਆਪਣਾ ਆਪਣਾ ਜਿਹੜਾ ਹੈਗਾ ਆਡੀਓ ਰਿਕਾਰਡਿੰਗ ਹੈਗੀ ਆ, ਮੇਰੇ ਕੋਲ WhatsApp ਦੇ ਉੱਤੇ ਇਹੋ ਜਿਹੇ ਮੈਸੇਜ ਆਏ ਆ, ਫਾਈਲਾਂ ਦੀਆਂ ਜਿਹੜੀਆਂ ਫੋਟੋਕਾਪੀਆਂ ਆਈਆਂ ਆ, ਜਿਹਦੇ ਵਿੱਚ ਕੋਈ ਰੀਜ਼ਨ ਨਹੀਂ ਦਿੱਤਾ ਗਿਆ ਰਿਜੈਕਸ਼ਨ ਦਾ, ਲੇਕਿਨ ਰਿਜੈਕਟ ਕਰ ਦਿੱਤੇ ਗਏ। ਕੀ ਕਰੋਗੇ? ਤੇ ਹੁਣ ਸਲਾਹ ਤਾਂ ਸਾਡੀ ਇਹੀ ਆ, ਕਿਉਂਕਿ ਲੀਗਲ ਪ੍ਰੋਸੈਸ ਹੈਗਾ, ਟੈਕਨੀਕਲ ਪ੍ਰੋਸੈਸ ਹੈਗਾ, ਤੇ ਇਸ ਕਰਕੇ ਆਪਣਾ ਇੱਕ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਸੁਝਾਅ ਦਿੱਤਾ ਕਿ ਤੁਸੀਂ ਇੱਕ ਕਮੇਟੀ ਬਣਾ ਲਓ, ਹਰੇਕ ਫਾਈਲ ਨੂੰ, ਹਰੇਕ ਰਿਜੈਕਸ਼ਨ ਨੂੰ ਘੋਖ ਲਓ, ਤਾਂ ਕਿ ਲੋਕੀ ਆਪਣਾ ਵਕੀਲਾਂ ਦੀਆਂ ਖੱਜਲ ਖੁਆਰੀਆਂ ਨਾ ਹੋਣ, ਤਾਂ ਕਿ ਵਕੀਲ ਆਪਣਾ ਲੋਕੀ ਜਿਹੜੇ ਲੱਖਾਂ ਰੁਪਈਏ ਪੈਸਾ ਖਰਚ ਕਰਕੇ ਅਦਾਲਤਾਂ ਵਿੱਚ ਨਾ ਜਾਣ। ਤੇ ਇਹ ਵੀ ਜ਼ਰੂਰੀ ਹੈਗਾ ਕਿਉਂਕਿ ਉੱਥੇ ਇਨਸਾਫ ਮਿਲਣ ਦੀ ਉਮੀਦ ਬਹੁਤ ਘੱਟ ਹੁੰਦੀ ਹੈ। ਜਿਹੜਾ ਇੱਕ ਵਾਰੀ ਪੰਚ ਚੁਣਿਆ ਗਿਆ, ਸਰਪੰਚ ਚੁਣਿਆ ਗਿਆ, ਉਹ ਵੀ ਤਾਂ ਪਾਰਟੀ ਬਣਾਉਣਾ ਹੈ ਨਾ, ਤੇ ਲੋਕਾਂ ਨੇ ਉਹਨੂੰ ਚੁਣ ਲੈਣਾ ਹੈਗਾ। ਅੱਜ ਰਿਜੈਕਟ ਹੋ ਗਿਆ ਜਿਹੜਾ ਬੰਦਾ, ਉਹ ਕਦੋਂ ਦੁਬਾਰਾ ਰੀ ਇਲੈਕਸ਼ਨ ਹੋਏਗਾ? ਮੈਂ ਤਾਂ ਖੁਦ ਡਾਇਰੈਕਟਰ ਵੀ ਰਿਹਾ, ਮੈਂ ਡੀਸੀ ਵੀ ਰਿਹਾ, ਇਹ ਪ੍ਰੋਸੈਸ ਇੰਨਾ ਸੌਖਾ ਨਹੀਂ ਹੈ। ਬਾਕੀ ਤੁਸੀਂ ਦੱਸੋ ਮੀਡੀਆ ਵਾਲੇ, ਤੁਸੀਂ ਕੀ ਸਮਝਦੇ ਹੋ?
ਮੈਨੂੰ ਲੱਗਦਾ ਕਿ ਰੱਦ ਹੋਣੀ ਚਾਹੀਦੀਆਂ ਹੋਣੀ ਨੇ ਸਾਰੇ।
ਦੇਖੋ, ਸਾਰੀਆਂ ਚੋਣਾਂ ਰੱਦ ਕਰਨ ਦਾ ਤਾਂ ਕੋਈ ਤੁਕ ਨਹੀਂ ਹੈਗਾ, ਲੇਕਿਨ ਜਿਨ੍ਹਾਂ ਚੋਣਾਂ ਦੇ ਵਿੱਚ, ਜਿਨ੍ਹਾਂ ਨੋਮੀਨੇਸ਼ਨਾਂ ਦੇ ਵਿੱਚ ਧਾਂਦਲੇਬਾਜ਼ੀ ਹੋਈ ਆ, ਉਹਨਾਂ ਨੂੰ ਜ਼ਰੂਰ ਰੱਦ ਕਰ ਦੇਣਾ ਚਾਹੀਦਾ, ਸਟੇ ਕਰ ਦੇਣਾ ਚਾਹੀਦਾ। ਜਦੋਂ ਆਪਣਾ ਬਾਕੀ ਚੋਣਾਂ ਪੰਦਰਾਂ ਨੂੰ ਹੋ ਜਾਣ, ਉਸ ਤੋਂ ਬਾਅਦ ਕਰਾ ਲੈਣ। Very simple.
ਇਹ ਡਿਮਾਂਡ ਅੱਜ ਤੁਸੀਂ ਰੱਖੀ ਹੈ।
ਜੀ, ਇਹ ਡਿਮਾਂਡ ਰੱਖੀ ਅਸੀਂ।
ਠੀਕ ਹੈ ਸਰ, thank you ਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਹਾਂਜੀ।